ਹਾਂਜੀ ਦੋਸਤੋ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਦੋਸਤੋ, ਅੱਜ ਤੁਹਾਨੂੰ ਇੱਕ ਸਰਕਾਰੀ ਜਿਹੜੀ ਸਕੀਮ ਦੇ ਬਾਰੇ ਦੱਸਣ ਜਾ ਰਹੇ ਹਾਂ, ਜਿਸ ਦੇ ਵਿੱਚ ਤੁਹਾਨੂੰ ਕੀ ਹੋਏਗਾ ਦੋਸਤੋ, 250 ਰੁਪਏ ਤੁਸੀਂ ਜਮ੍ਹਾਂ ਕਰਨਾ ਹੈ, ਠੀਕ ਹੈ ਜੀ, ਜਿਸ ਦੇ ਨਾਲ 250 ਰੁਪਏ ਦੇ ਵਿੱਚ ਹੀ ਤੁਹਾਡਾ ਖਾਤਾ ਹੈ ਜਿਹੜਾ ਖੋਲ੍ਹਿਆ ਜਾਏਗਾ। ਅਤੇ ਜੇ ਤੁਹਾਡੀ ਕੋਈ ਬੇਟੀ ਹੈ, ਠੀਕ ਹੈ ਜੀ, ਤੁਸੀਂ ਉਸ ਦੇ ਨਾਂ 'ਤੇ ਖਾਤਾ ਖੋਲ੍ਹਦੇ ਹੋ ਤਾਂ ਤੁਹਾਨੂੰ ਦੋਸਤੋ 19 ਲੱਖ ਰੁਪਏ ਮਿਲਣਗੇ। ਅਤੇ ਕਿਵੇਂ ਉਹ 19 ਲੱਖ ਰੁਪਏ ਮਿਲਣਗੇ, ਤੁਹਾਨੂੰ ਕੀ ਕੁਝ ਕਰਨਾ ਪਏਗਾ, ਖਾਤੇ ਦੇ ਲਈ ਕਿਹੜੇ ਕਿਹੜੇ ਡਾਕੂਮੈਂਟ ਲੱਗਣੇ ਨੇ, ਠੀਕ ਹੈ ਜੀ, ਅਤੇ ਸਰਕਾਰ ਦੀ ਕਿਹੜੀ ਇਹ ਸਕੀਮ ਹੈ ਕਿ ਜਿਸ ਦੇ ਨਾਲ ਤੁਹਾਨੂੰ ਬਹੁਤ ਹੀ ਵੱਡਾ ਫਾਇਦਾ ਹੋਣ ਵਾਲਾ ਹੈ, ਇਸ ਦੇ ਬਾਰੇ ਅੱਜ ਅਸੀਂ ਤੁਹਾਨੂੰ ਇਹ ਜਾਣਕਾਰੀ ਦੇਣ ਜਾ ਰਹੇ ਹਾਂ। ਸਾਰੀ ਵੀਡੀਓ ਨੂੰ ਧਿਆਨ ਨਾਲ ਦੇਖਣਾ ਹੈ ਅਤੇ ਨਾਲੇ ਤੁਹਾਨੂੰ ਦੱਸ ਦਈਏ ਕਿ ਜੇ ਤੁਹਾਨੂੰ ਵੀਡੀਓ ਪਸੰਦ ਆਵੇ ਤਾਂ ਸ਼ੇਅਰ ਜ਼ਰੂਰ ਕਰਨੀ ਹੈ, ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ। ਤਾਂ ਦੋਸਤੋ, ਚੈਨਲ 'ਤੇ ਪਹਿਲੀ ਵਾਰ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਦੇਣਾ। ਤਾਂ ਦੋਸਤੋ, ਚੱਲਦੇ ਹਾਂ ਮੇਨ ਅਪਡੇਟ ਦੇ ਉੱਤੇ। ਹਾਂਜੀ ਦੋਸਤੋ, ਆਪਾਂ ਆ ਚੁੱਕੇ ਹਾਂ ਨੋਟਿਸ ਦੇ ਉੱਤੇ। SSY, SSY ਦਾ ਮਤਲਬ ਹੈ ਦੋਸਤੋ ਸੁਕੰਨਿਆ ਸਮਰਿੱਧੀ ਯੋਜਨਾ, ਯਾਨੀ suknya samriddhi yojna, ਠੀਕ ਹੈ ਜੀ। ਤੁਹਾਡੀ ਬੇਟੀ ਨੂੰ suknya samriddhi yojna ਦੇ ਵਿੱਚ ਮਿਲਣਗੇ 19 ਲੱਖ ਰੁਪਏ। 250 ਰੁਪਏ ਦੇ ਨਾਲ ਖੋਲ੍ਹਿਆ ਜਾਵੇਗਾ ਖਾਤਾ। ਜੀ ਹਾਂ ਦੋਸਤੋ, 250 ਰੁਪਏ ਮਾਤਰ ਤੁਸੀਂ ਭਰਨੇ ਨੇ, ਠੀਕ ਹੈ ਜੀ, ਅਤੇ ਤੁਹਾਡਾ ਖਾਤਾ ਖੁੱਲ੍ਹ ਜਾਵੇਗਾ। SSY suknya samriddhi yojna, ਜਿਸ ਨੂੰ suknya samriddhi yojna ਵੀ ਕਿਹਾ ਜਾਂਦਾ ਹੈ, ਇੱਕ ਪੋਸਟ ਆਫਿਸ ਸਕੀਮ ਹੈ ਜਿਸ ਦੇ ਵਿੱਚ ਤੁਸੀਂ ਆਪਣੀ ਬੇਟੀ ਦੇ ਨਾਂ ਦੇ ਉੱਤੇ ਖਾਤਾ ਖੋਲ੍ਹ ਸਕਦੇ ਹੋ। ਜੀ ਹਾਂ ਦੋਸਤੋ, ਬੇਟੀ ਦੇ ਉੱਤੇ ਨਾਂ ਦੇ ਜਿਹੜਾ ਤੁਹਾਡਾ ਬੇਟੀ ਦਾ ਨਾਂ ਹੈ, ਠੀਕ ਹੈ, ਅਤੇ ਨਾਲ ਤੁਹਾਡਾ ਨਾਂ ਜੁੜ ਕੇ ਖਾਤਾ ਖੋਲ੍ਹਿਆ ਜਾਵੇਗਾ। ਤੁਸੀਂ ਵਿਸ਼ਵਾਸ ਨਹੀਂ ਕਰੋਗੇ ਕਿ suknya samriddhi yojna ਗਰੰਟੀਸ਼ੁਦਾ ਰਿਟਰਨ ਦੇ ਨਾਲ ਸਭ ਤੋਂ ਵੱਧ ਵਿਆਜ ਦਰ ਦਿੰਦੀ ਹੈ। ਇਹ ਇੱਕ ਸਰਕਾਰੀ ਯੋਜਨਾ ਹੈ। ਜੀ ਹਾਂ ਦੋਸਤੋ, ਕਈਆਂ ਲੋਕਾਂ ਦਾ ਕਹਿਣਾ ਹੁੰਦਾ ਹੈ ਕਿ ਇਹ ਇਹਨਾਂ ਦੇ ਪੱਕੇ ਰਿਟਰਨ ਨਹੀਂ ਹੁੰਦੇ, ਕਿ ਕਹਿੰਦੇ ਕੀ ਨੇ ਅਤੇ ਦਿੰਦੇ ਕੀ ਨੇ। ਤਾਂ ਦੋਸਤੋ, ਤੁਸੀਂ ਯਕੀਨ ਨਹੀਂ ਕਰੋਗੇ ਕਿ ਜਿਹੜੀ ਇਹ ਸਰਕਾਰੀ ਸਕੀਮ ਹੈ, ਠੀਕ ਹੈ ਜੀ, ਜਿਹੜਾ ਵੀ ਵਿਆਜ ਤੁਸੀਂ ਸ਼ੁਰੂ ਕਰੋਗੇ, ਠੀਕ ਹੈ, ਲੱਗੇਗਾ, ਤੁਹਾਨੂੰ ਸ਼ੁਰੂ 'ਚ ਹੀ ਦੱਸ ਦਿੱਤਾ ਜਾਵੇਗਾ ਕਿ ਇੰਨਾ ਵਿਆਜ ਲੱਗੇਗਾ, ਠੀਕ ਹੈ ਜੀ। ਤਾਂ ਉਹ ਗਰੰਟੀਸ਼ੁਦਾ ਹੀ ਜਿਹੜਾ ਵਿਆਜ ਹੋਵੇਗਾ, ਗਰੰਟੀਸ਼ੁਦਾ ਹੀ ਤੁਹਾਨੂੰ ਜਿਹੜਾ ਇਹਦੇ ਟਾਈਮ ਪੂਰਾ ਹੋਣ 'ਤੇ ਤੁਹਾਨੂੰ ਪੈਸਾ ਮਿਲੇਗਾ। ਤਾਂ ਤੁਹਾਨੂੰ ਦੱਸ ਦਈਏ ਜੀ ਹਾਂ ਦੋਸਤੋ, ਇਹ ਸਰਕਾਰੀ ਸਕੀਮ ਹਨ ਜਿਨ੍ਹਾਂ ਦੇ ਵਿੱਚ ਗਰੰਟੀਸ਼ੁਦਾ ਰਿਟਰਨ ਉਪਲਬਧ ਹਨ ਅਤੇ ਇਸ ਤੋਂ ਇਲਾਵਾ ਇਹ ਡਾਕਘਰ ਦੀ ਸਭ ਤੋਂ ਵੱਡੀ ਯੋਜਨਾ ਹੈ ਜਿਸ ਨੂੰ ਪ੍ਰਧਾਨ ਮੰਤਰੀ ਮੋਦੀ ਨੇ 4 ਦਸੰਬਰ 2014 ਨੂੰ ਜਿਹੜਾ ਲਾਂਚ ਕੀਤਾ ਸੀ। suknya samriddhi yojna, ਜਿਸ ਨੂੰ ਤੁਸੀਂ ਸਕੀਮ ਵੀ ਕਹਿੰਦੇ ਹੋ, ਇੱਕ ਛੋਟੀ ਬਚਤ ਯੋਜਨਾ ਹੈ ਜਿਸ ਦੇ ਵਿੱਚ ਤੁਸੀਂ ਆਪਣੇ ਬੱਚੇ ਦੇ ਨਾਂ ਦੇ ਤੋਂ ਲੈ ਕੇ, ਠੀਕ ਹੈ ਜੀ, ਬੱਚੇ ਦੇ ਨਾਂ 'ਤੇ ਯਾਨੀ ਕਿ ਉਹਦੇ ਜਨਮ ਤੋਂ ਲੈ ਕੇ 10 ਸਾਲ ਤੱਕ ਦੀ ਉਮਰ ਤੱਕ ਦਾ ਖਾਤਾ ਉਹਨਾਂ ਦਾ ਤੁਸੀਂ ਖੋਲ੍ਹ ਸਕਦੇ ਹੋ, ਠੀਕ ਹੈ ਜੀ। ਇਸ ਸਕੀਮ ਦੇ ਵਿੱਚ ਕੋਈ ਵੀ ਵਿਅਕਤੀ ਪ੍ਰਤੀ ਮਹੀਨਾ 250 ਰੁਪਏ ਜਮ੍ਹਾਂ ਕਰ ਸਕਦਾ ਹੈ, ਜਦ ਕਿ ਇੱਕ ਸਾਲ ਵਿੱਚ ਘੱਟੋ ਘੱਟ 1.5 ਲੱਖ ਰੁਪਏ ਜਿਹੜੇ ਤੁਸੀਂ ਜਮ੍ਹਾਂ ਕਰ ਸਕਦੇ ਹੋ, ਠੀਕ ਹੈ ਜੀ। ਘੱਟੋ ਘੱਟ ਤੁਸੀਂ 250 ਰੁਪਏ ਜਮ੍ਹਾਂ ਕਰ ਸਕਦੇ ਹੋ ਅਤੇ ਵੱਧ ਤੋਂ ਵੱਧ ਦੋਸਤੋ ਤੁਸੀਂ ਜਿਹੜਾ ਕੀ ਹੈ 1000 ਰੁਪਇਆ ਜਿਹੜਾ ਤੁਸੀਂ ਉਹ ਵੀ ਜਮ੍ਹਾਂ ਕਰ ਸਕਦੇ ਹੋ, 1500 ਵੀ ਜਮ੍ਹਾਂ ਕਰ ਸਕਦੇ ਹੋ। 250 ਰੁਪਏ ਤਾਂ ਘੱਟੋ ਘੱਟ ਹੈ ਅਤੇ ਉਸ ਤੋਂ ਬਾਅਦ ਜਿਹੜਾ ਵੱਧ ਤੋਂ ਵੱਧ ਤੁਸੀਂ ਸਾਲਾਨਾ ਦੀ ਗੱਲ ਕਰੀਏ ਤਾਂ ਦੋਸਤੋ ਤੁਸੀਂ 1.5 ਲੱਖ ਰੁਪਏ ਸਾਲ ਦਾ ਜਿਹੜਾ ਜਮ੍ਹਾਂ ਕਰ ਸਕਦੇ ਹੋ, ਠੀਕ ਹੈ ਜੀ।
ਅੱਗੇ ਜੀ ਤੁਹਾਨੂੰ ਦੱਸ ਦਈਏ ਕਿ suknya samriddhi yojna ਦੇ ਵਿੱਚ ਨਿਵੇਸ਼ ਕਰਨ 'ਤੇ ਇਨਕਮ ਟੈਕਸ ਦੀ ਧਾਰਾ 80C ਦੇ ਤਹਿਤ ਟੈਕਸ ਛੋਟ ਪ੍ਰਦਾਨ ਕਰਦਾ ਹੈ। 80C, ਠੀਕ ਹੈ ਜੀ, ਇੱਕ ਇਨਕਮ ਟੈਕਸ ਦੀ ਧਾਰਾ ਹੈ। ਇਸ ਦੇ ਤਹਿਤ ਦੋਸਤੋ ਤੁਹਾਨੂੰ ਛੂਟ ਮਿਲਦੀ ਹੈ 1.5 ਲੱਖ ਤੱਕ ਦੀ। ਠੀਕ ਹੈ ਜੀ, ਭਾਵ ਜੇਕਰ ਤੁਸੀਂ ਇਸ ਸਕੀਮ ਦੇ ਵਿੱਚ 1.5 ਲੱਖ ਰੁਪਏ ਜਮ੍ਹਾਂ ਕਰਦੇ ਹੋ ਤਾਂ ਅਤੇ ਮਿਆਦ ਪੂਰੀ ਹੋਣ 'ਤੇ ਤੁਹਾਨੂੰ 70 ਲੱਖ ਰੁਪਏ ਪ੍ਰਾਪਤ ਕਰਦੇ ਹੋ ਤਾਂ ਤੁਹਾਨੂੰ ਬਿਲਕੁਲ ਵੀ ਟੈਕਸ ਨਹੀਂ ਦੇਣਾ ਹੋਵੇਗਾ। ਜੀ ਹਾਂ ਦੋਸਤੋ, ਟੈਕਸ ਜਿਹੜਾ ਬਿਲਕੁਲ ਵੀ ਨਹੀਂ ਹੈ ਇਸ ਸਕੀਮ ਦੇ ਉੱਤੇ। suknya samriddhi yojna ਖਾਤਾ 250 ਰੁਪਏ ਦੇ ਨਾਲ ਖੋਲ੍ਹਿਆ ਜਾਵੇਗਾ। ਧਿਆਨ ਦਿਓ ਅਤੇ ਧਿਆਨ ਨਾਲ ਸਮਝੋ, ਤੁਸੀਂ 250 ਰੁਪਏ ਦੇ ਨਾਲ suknya samriddhi yojna ਦੇ ਵਿੱਚ ਖਾਤਾ ਖੋਲ੍ਹ ਸਕਦੇ ਹੋ। ਇਸ ਨੂੰ ਖੋਲ੍ਹਣ ਦਾ ਮਤਲਬ ਹੈ ਕਿ ਤੁਹਾਨੂੰ suknya samriddhi yojna ਵਿੱਚ ਹਰ ਮਹੀਨੇ 250 ਰੁਪਏ ਜਮ੍ਹਾਂ ਕਰਵਾਉਣੇ ਪੈਣਗੇ, ਜਦਕਿ ਜੇਕਰ ਤੁਸੀਂ ਚਾਹੇ ਤਾਂ 250 ਰੁਪਏ ਤੋਂ ਜ਼ਿਆਦਾ ਵੀ ਜਮ੍ਹਾਂ ਕਰਵਾ ਸਕਦੇ ਹੋ। ਜੀ ਹਾਂ ਦੋਸਤੋ, ਤੁਸੀਂ ਜ਼ਿਆਦਾ ਵੀ ਕਰਵਾ ਸਕਦੇ ਹੋ ਅਤੇ ਘੱਟੋ ਘੱਟ ਤਾਂ 250 ਹੈ ਹੀ ਹੈ, ਕਿਉਂਕਿ ਇਸ ਸਕੀਮ ਦੇ ਵਿੱਚ ਤੁਸੀਂ ਇੱਕ ਸਾਲ ਦੇ ਲਈ 1.5 ਲੱਖ ਰੁਪਏ ਵੀ ਜਮ੍ਹਾਂ ਕਰ ਸਕਦੇ ਹੋ। ਅਜਿਹੀ ਸਥਿਤੀ ਦੇ ਵਿੱਚ ਜੇਕਰ ਹਰ ਮਹੀਨੇ 2000 ਰੁਪਏ ਜਮ੍ਹਾਂ ਕਰਦੇ ਹੋ, ਹੁਣ ਆਪਾਂ ਗੱਲ ਕਰਦੇ ਹਾਂ ਜੇ ਤੁਸੀਂ 2000 ਰੁਪਏ ਹਰ ਮਹੀਨੇ ਜਮ੍ਹਾਂ ਕਰਦੇ ਹੋ, ਠੀਕ ਹੈ ਜੀ, ਇਸ ਤਰ੍ਹਾਂ ਸਾਲਾਨਾ ਸਿਰਫ 24,000 ਰੁਪਏ ਹੀ ਜਮ੍ਹਾਂ ਕਰ ਸਕੋਗੇ। ਇਸ ਲਿਹਾਜ਼ ਦੇ ਨਾਲ ਜੇਕਰ ਤੁਸੀਂ ਮਹੀਨਾਵਾਰ 2000 ਰੁਪਏ ਜਮ੍ਹਾਂ ਕਰਦੇ ਹੋ ਤਾਂ ਤੁਹਾਨੂੰ ਕੁੱਲ 11 ਲੱਖ ਰੁਪਏ ਮਿਲਣਗੇ, ਜਦਕਿ ਵਿਆਜ ਮੁਨਾਫਾ 7,48,000 ਰੁਪਏ ਹੋਵੇਗਾ। ਠੀਕ ਹੈ ਜੀ, ਕਿਰਪਾ ਕਰਕੇ ਧਿਆਨ ਨਾਲ ਧਿਆਨ ਦਿਓ ਅਤੇ ਹੇਠਾਂ ਲਿਖੀ ਪੂਰੀ ਗਣਨਾ ਦੀ ਵਿਆਖਿਆ ਕਰਾਂਗੇ। ਹੁਣ ਜਿਹੜੀ ਇਹਨਾਂ ਨੇ ਨੋਟਿਸ ਦੇ ਵਿੱਚ ਵਿਆਖਿਆ ਦਿੱਤੀ ਹੋਈ ਹੈ, ਉਹਦੇ ਬਾਰੇ ਵੀ ਆਪਾਂ ਸਮਝਣ ਦੀ ਕੋਸ਼ਿਸ਼ ਕਰਾਂਗੇ, ਪਰ ਅਸੀਂ ਮਹੱਤਵਪੂਰਨ ਚੀਜ਼ਾਂ ਬਾਰੇ ਚਰਚਾ ਕਰਾਂਗੇ। ਇਸ ਦੇ ਲਈ ਧਿਆਨ ਨਾਲ ਪੜ੍ਹੋ ਅਤੇ ਸਮਝੋ ਜੋ ਵੀ ਤੁਸੀਂ ਅੱਜ ਤੋਂ ਹੀ suknya samriddhi ਖੋਲ੍ਹ ਸਕੋ। ਕਹਿੰਦੇ ਆ ਜੀ, ਜੇ ਤੁਸੀਂ ਧਿਆਨ ਨਾਲ ਸਮਝੋਗੇ ਤਾਂ ਤੁਸੀਂ ਅੱਜ ਹੀ ਖਾਤਾ ਖੋਲ੍ਹ ਲਓਗੇ। ਠੀਕ ਹੈ ਜੀ, ਅੱਗੇ ਕੀ ਲਿਖਦੇ ਨੇ ਜੀ, ਤੁਹਾਨੂੰ ਦੱਸ ਦਈਏ ਕਿ 2023 ਦੇ ਵਿੱਚ suknya samriddhi yojna ਦੇ ਤਹਿਤ 3 ਕਰੋੜ ਤੋਂ ਵੱਧ ਖਾਤੇ ਖੋਲ੍ਹੇ ਜਾ ਚੁੱਕੇ ਹਨ, ਜਦਕਿ ਕਈ ਅਜਿਹੇ ਲੋਕ ਹਨ ਜੋ ਇਸ ਯੋਜਨਾ ਬਾਰੇ ਨਹੀਂ ਜਾਣਦੇ। ਠੀਕ ਹੈ ਜੀ, ਕਈ ਲੋਕ ਅਜਿਹੇ ਵੀ ਨੇ ਜਿਹੜੇ ਇਸ ਯੋਜਨਾ ਬਾਰੇ ਜਾਣਦੇ ਹੀ ਨਹੀਂ। suknya samriddhi yojna scheme ਦੇ ਵਿੱਚ ਖਾਤਾ ਖੋਲ੍ਹਿਆ ਜਾਵੇਗਾ। suknya samriddhi yojna ਦੇ ਤਹਿਤ ਬਿਨੈਕਾਰ ਆਪਣੀ 10 ਸਾਲ ਦੀ ਉਮਰ ਤੱਕ ਦੀ ਬੇਟੀ ਦਾ ਖਾਤਾ ਖੋਲ੍ਹ ਸਕਦਾ ਹੈ, ਜਦਕਿ ਤੁਸੀਂ ਆਪਣੀਆਂ ਦੋ ਬੇਟੀਆਂ ਦੇ ਨਾਂ ਖਾਤਾ ਖੋਲ੍ਹ ਸਕਦੇ ਹੋ। ਜੀ ਹਾਂ ਦੋਸਤੋ, ਜੇ ਤੁਹਾਡੀ ਇੱਕ ਬੇਟੀ ਹੈ ਤਾਂ 10 ਸਾਲ ਖੋਲ੍ਹ ਸਕਦੇ ਹੋ। ਠੀਕ ਹੈ ਜੀ, ਦੋ ਬੇਟੀਆਂ ਦੇ ਦੋਨਾਂ ਦੇ ਦੋਸਤੋ ਉਮਰ 10 ਸਾਲ ਤੋਂ ਘੱਟ ਹੋਣੀ ਚਾਹੀਦੀ ਹੈ। ਜਿਵੇਂ ਮੰਨ ਲਓ ਕਿ ਤੁਸੀਂ ਇੱਕ ਬੇਟੀ ਦਾ ਖਾਤਾ ਖੋਲ੍ਹ ਲਿਆ 10 ਸਾਲ, 5 ਸਾਲ ਬਾਅਦ ਤੁਹਾਡੀ ਦੂਸਰੀ ਬੇਟੀ ਹੋ ਗਈ ਦੋਸਤੋ 5 ਸਾਲ ਦੀ, ਠੀਕ ਹੈ ਜੀ, ਅਤੇ ਇਹ 15 ਦੀ ਹੋ ਗਈ, ਫਿਰ ਕੋਈ ਦਿੱਕਤ ਨਹੀਂ ਕਿਉਂਕਿ ਇਹਦਾ ਖਾਤਾ ਚੱਲਦਾ ਹੀ ਰਹੇਗਾ। ਤੁਸੀਂ ਇਹ ਜਿਹੜੀ 10 ਸਾਲ ਤੋਂ ਫਿਰ ਥੱਲੇ ਕੁੜੀ ਹੈ, ਉਮਰ ਉਹਦੀ ਘੱਟ ਹੈ, ਤਾਂ ਦੋਸਤੋ ਤੁਸੀਂ ਉਹਦਾ ਵੀ ਖਾਤਾ ਖੋਲ੍ਹ ਸਕਦੇ ਹੋ। ਠੀਕ ਹੈ ਜੀ, ਖਾਤਾ ਖੋਲ੍ਹਣ ਦੇ ਲਈ ਕਿਸੇ ਵੀ ਸਰਕਾਰੀ ਬੈਂਕ ਜਾਂ ਡਾਕਖਾਨੇ ਦੇ ਵਿੱਚ ਖਾਤਾ ਖੋਲ੍ਹਿਆ ਜਾ ਸਕਦਾ ਹੈ। ਸਕੀਮ ਰਾਹੀਂ ਬਿਨੈਕਾਰ ਆਪਣੀਆਂ ਧੀਆਂ ਦਾ ਭਵਿੱਖ ਸੁਰੱਖਿਅਤ ਕਰ ਸਕਦੇ ਹਨ। ਜੀ ਹਾਂ ਦੋਸਤੋ, ਇਹ ਸਕੀਮ ਬਹੁਤ ਹੀ ਵਧੀਆ, ਇਸ ਕਰਕੇ ਭਵਿੱਖ ਸੁਰੱਖਿਅਤ ਕਰਨ ਵਾਲੀ ਹੀ ਗੱਲ ਹੁੰਦੀ ਹੈ। ਤਾਂ ਧਿਆਨ ਰਹੇ ਕਿ ਡਾਕਖਾਨੇ ਤੋਂ ਇਲਾਵਾ ਕਈ ਹੋਰ ਪ੍ਰਾਈਵੇਟ ਬੈਂਕ ਵੀ ਇਸ ਸਕੀਮ ਦਾ ਖਾਤਾ ਖੋਲ੍ਹਣ ਦੀ ਸਹੂਲਤ ਪ੍ਰਦਾਨ ਕਰਦੇ ਹਨ, ਜਦ ਕਿ ਸਾਰੇ ਬੈਂਕਾਂ ਦੇ ਵਿੱਚ ਵਿਆਜ ਦਰ ਇੱਕੋ ਜਿਹੀ ਹੈ। ਬੈਂਕਾਂ ਦੀ ਗੱਲ ਕਰੀਏ ਤਾਂ ਬੈਂਕਾਂ ਦੇ ਵਿੱਚ ਵਿਆਜ ਦਰ ਇੱਕੋ ਜਿਹੀ ਹੈ ਕਿ ਤੁਸੀਂ ਕਿਤੇ ਵੀ ਖਾਤਾ ਖੋਲ੍ਹ ਸਕਦੇ ਹੋ। ਇਸ ਦੇ ਲਈ ਬੱਚੇ ਦਾ ਖਾਤਾ ਖੋਲ੍ਹਣ ਦੇ ਲਈ ਬਿਨੈਕਾਰ ਨੂੰ ਬੱਚੇ ਦਾ ਆਧਾਰ ਕਾਰਡ, ਠੀਕ ਹੈ ਜੀ, ਕੀ ਕੀ ਲੈ ਕੇ ਆਉਣਾ ਹੁਣ ਧਿਆਨ ਨਾਲ ਸਮਝੋ ਤੁਸੀਂ। ਬੱਚੇ ਦਾ ਆਧਾਰ ਕਾਰਡ ਹੋ ਗਿਆ, ਪਾਸਪੋਰਟ ਸਾਈਜ਼ ਫੋਟੋ ਹੋ ਗਈ, ਠੀਕ ਹੈ ਜੀ, ਮੋਬਾਈਲ ਨੰਬਰ ਹੋਏਗਾ ਜਿਹੜਾ ਕਿ ਤੁਹਾਡਾ ਆਧਾਰ ਕਾਰਡ ਦੇ ਨਾਲ ਲਿੰਕ ਹੋਏਗਾ। ਇਸ ਤੋਂ ਇਲਾਵਾ ਬੱਚੇ ਦੇ ਮਾਤਾ ਪਿਤਾ ਦਾ ਪਛਾਣ ਪੱਤਰ ਵੀ ਦੇਣਾ ਜ਼ਰੂਰੀ ਹੈ। ਜੀ ਹਾਂ ਦੋਸਤੋ, ਬੱਚੇ ਦਾ ਤਾਂ ਦੇਣਾ ਹੀ ਦੇਣਾ, ਜਿਵੇਂ ਕਿ ਜਨਮ ਪੱਤਰੀ ਹੋ ਗਈ, ਠੀਕ ਹੈ ਜੀ, ਬਰਥ ਸਰਟੀਫਿਕੇਟ ਹੋ ਗਿਆ, ਅਤੇ ਜਿਹੜਾ ਮਾਤਾ ਪਿਤਾ ਉਹਦਾ ਜਿਹੜਾ ਦੋਸਤੋ ਉਹਦੇ ਵੋਟਰ ਕਾਰਡ ਵੀ ਚੱਲ ਸਕਦਾ, ਪਛਾਣ ਪੱਤਰ ਕਿਸੇ ਵੀ ਤਰ੍ਹਾਂ ਦਾ ਚੱਲ ਸਕਦਾ ਹੈ। ਖਾਤਾ ਖੋਲ੍ਹਣ ਤੋਂ ਬਾਅਦ ਤੁਸੀਂ ਹਰ ਮਹੀਨੇ 250 ਰੁਪਏ ਜਾਂ ਇਸ ਤੋਂ ਵੱਧ ਵੀ ਜਮ੍ਹਾਂ ਕਰ ਸਕਦੇ ਹੋ। ਧਿਆਨ ਦੇ ਵਿੱਚ ਰੱਖੋ ਕਿ ਤੁਸੀਂ ਨਗਦ, ਚੈੱਕ ਜਾਂ ਡਰਾਫਟ ਵਿੱਚ ਪੈਸੇ ਜਮ੍ਹਾਂ ਕਰ ਸਕਦੇ ਹੋ। ਤਾਂ ਦੋਸਤੋ, ਹਰੇਕ ਤਰ੍ਹਾਂ ਦੀ ਸੁਵਿਧਾ ਉਰੇ ਆਪਾਂ ਨੂੰ ਮੁਹੱਈਆ ਹੋ ਰਹੀ ਹੈ ਸਰਕਾਰ ਵੱਲੋਂ ਕਿ ਆਪਾਂ ਹਰੇਕ ਤਰ੍ਹਾਂ ਪੈਸਾ ਜਮ੍ਹਾਂ ਕਰ ਸਕਦੇ ਹਾਂ। ਹੁਣ ਅੱਗੇ ਕੀ ਹੈ ਜੀ, suknya samriddhi yojna ਦੇ ਵਿੱਚ ਵਿਆਜ ਅਤੇ ਪਰਿਪੱਕਤਾ ਦੀ ਮਿਆਦ ਹੇਠ ਲਿਖੇ ਅਨੁਸਾਰ ਹੈ। ਹੁਣ ਆਪਾਂ ਸਮਝਾਂਗੇ ਕਿ ਜਿਹੜਾ ਆਪਾਂ ਨੂੰ ਜੇ ਆਪਾਂ ਖਾਤਾ ਚਾਲੂ ਤਾਂ ਕਰ ਦਿੰਦੇ ਹਾਂ, ਆਪਾਂ ਨੂੰ ਮਿਲੇਗਾ ਕੀ। ਇਸ ਸਕੀਮ ਦੇ ਹੋਰ ਸਾਰੀਆਂ ਸਕੀਮਾਂ ਦੇ ਮੁਕਾਬਲੇ ਸਭ ਤੋਂ ਵੱਧ ਵਿਆਜ ਦਿੰਦੀ ਹੈ। ਠੀਕ ਹੈ ਜੀ, ਵਰਤਮਾਨ ਦੇ ਵਿੱਚ ਇਹ ਸਕੀਮ ਹੈ ਜਿਹੜੀ ਸਭ ਤੋਂ ਵੱਧ ਵਿਆਜ ਦੇ ਰਹੀ ਹੈ। ਕਿੰਨਾ ਦੇ ਰਹੀ ਹੈ? 8.2, ਠੀਕ ਹੈ ਜੀ, 8.2 ਵਿਆਜ ਦੇ ਰਹੀ ਹੈ ਪਰਸੈਂਟ। ਜਦ ਕਿ ਇਹ ਸਕੀਮ ਕੁੜੀ ਦੇ 21 ਸਾਲ ਹੋਣ ਦੇ ਪਰਿਪੱਕਤ ਹੋ ਜਾਂਦੀ ਹੈ। ਜਦੋਂ ਕੁੜੀ ਦੀ 21 ਸਾਲ ਉਮਰ ਹੋ ਗਈ ਤਾਂ ਇਹ ਸਕੀਮ ਹੈ ਖਤਮ ਹੋ ਜਾਏਗੀ, ਪੂਰੀ ਹੋ ਜਾਏਗੀ, ਯਾਨੀ ਕਿ 21 ਸਾਲ ਤੋਂ ਬਾਅਦ ਪੈਸੇ ਤੁਸੀਂ ਕਢਵਾ ਸਕਦੇ ਹੋ। ਧਿਆਨ ਦਿਓ ਅਤੇ ਉਦਾਹਰਨ ਤੋਂ ਸਮਝੋ ਕਿ ਇਸ ਸਕੀਮ ਦੀ ਮਿਆਦ ਪੂਰੀ ਹੋਣ ਦਾ ਸਮਾਂ 21 ਸਾਲ ਹੈ, ਪਰ ਤੁਹਾਨੂੰ ਸਿਰਫ 15 ਸਾਲ ਦੇ ਲਈ ਹੀ ਪੈਸੇ ਜਮ੍ਹਾਂ ਕਰਨੇ ਹੋਣਗੇ। ਠੀਕ ਹੈ ਜੀ, ਅੱਗੇ ਜੀ, ਜਿਵੇਂ ਬਹੁਤ ਸਾਰੇ ਲੋਕ 14 ਸਾਲ ਕਹਿੰਦੇ ਹਨ, ਜਦ ਕਿ ਅਧਿਕਾਰਿਕ ਵੈੱਬਸਾਈਟ ਦੇ ਅਨੁਸਾਰ ਬਿਨੈਕਾਰ ਨੂੰ 15 ਸਾਲ ਤੱਕ ਆਪਣੀ ਬੇਟੀ ਦੇ ਨਾਂ 'ਤੇ ਪੈਸੇ ਜਮ੍ਹਾਂ ਕਰਵਾਉਂਦੇ ਪੈਂਦੇ ਹਨ। ਫਿਰ ਤੁਹਾਨੂੰ 15 ਸਾਲ ਬਾਅਦ ਪੈਸੇ ਜਮ੍ਹਾਂ ਕਰਨ ਦੀ ਲੋੜ ਨਹੀਂ ਹੁੰਦੀ ਅਤੇ ਤੁਹਾਨੂੰ ਇਸ ਪੈਸੇ 'ਤੇ ਵਿਆਜ ਮਿਲਦਾ ਰਹਿੰਦਾ ਹੈ ਅਤੇ ਇਹ ਪੱਕ ਜਾਂਦਾ ਹੈ ਅਤੇ ਤੁਹਾਨੂੰ ਇਹ 21 ਸਾਲ ਬਾਅਦ ਮਿਲਦਾ ਹੈ। ਠੀਕ ਹੈ ਜੀ, ਯਾਨੀ ਖਾਤਾ ਖੋਲ੍ਹਣ ਤੋਂ ਲੈ ਕੇ 15 ਸਾਲ ਤੱਕ ਤੁਸੀਂ ਪੈਸਾ ਜਮ੍ਹਾਂ ਕਰਨਾ ਹੈ। ਉਸ ਤੋਂ ਬਾਅਦ ਦੋਸਤੋ 6 ਸਾਲ ਤੁਸੀਂ ਇੰਤਜ਼ਾਰ ਕਰਨਾ ਹੈ ਅਤੇ ਇਸ ਦੌਰਾਨ ਵਿਆਜ ਜਿਹੜਾ ਕਿ ਤੁਹਾਨੂੰ ਮੰਨ ਲਓ ਤੁਸੀਂ 15 ਸਾਲ ਤੱਕ ਭਰ ਲਿਆ ਅਤੇ 21 ਸਾਲ ਤੱਕ ਤੁਸੀਂ ਵੇਟ ਕਰਨਾ ਹੈ। ਠੀਕ ਹੈ ਜੀ, ਯਾਨੀ ਕਿ 15 ਸਾਲ ਬਾਅਦ 6 ਸਾਲ ਕੁਛ ਨਹੀਂ ਕਰਨਾ, ਤੁਸੀਂ ਬੈਠੇ ਰਹਿਣਾ, ਵੇਟ ਕਰਨਾ। 21 ਸਾਲ ਹੁੰਦੇ ਹੀ ਦੋਸਤੋ, ਠੀਕ ਹੈ ਜੀ, 21 ਸਾਲ ਜਦੋਂ ਖਾਤਾ ਪੂਰਾ ਹੋ ਗਿਆ ਉਦੋਂ ਤੁਹਾਨੂੰ ਪੈਸਾ ਮਿਲ ਜਾਵੇਗਾ, ਤੁਸੀਂ ਆਪਣਾ ਪੈਸਾ ਕਢਵਾ ਸਕਦੇ ਹੋ ਅਤੇ ਸਰਕਾਰ ਨੂੰ ਕੋਈ ਟੈਕਸ ਵੀ ਨਹੀਂ ਦੇਣਾ ਹੋਵੇਗਾ ਇਸ ਸਕੀਮ ਦੇ ਉੱਤੇ। ਤਾਂ ਅੱਗੇ ਦੀ ਗੱਲ ਕਰੀਏ ਦੋਸਤੋ, ਹਾਲਾਂਕਿ ਜੇਕਰ ਤੁਸੀਂ ਇੰਨੇ ਸਾਲ ਤੱਕ ਪੈਸੇ ਜਮ੍ਹਾਂ ਨਹੀਂ ਕਰਵਾ ਪਾਉਂਦੇ ਤਾਂ ਤੁਸੀਂ ਆਪਣੀ ਬੇਟੀ ਦਾ ਖਾਤਾ ਬੰਦ ਵੀ ਕਰਵਾ ਸਕਦੇ ਹੋ। ਇਸ ਦੇ ਲਈ ਤੁਹਾਨੂੰ ਬੈਂਕ ਨੂੰ ਕੁਝ ਖਾਸ ਕਾਰਨ ਦੱਸਣਾ ਹੋਵੇਗਾ ਕਿ ਤੁਸੀਂ ਬੈਂਕ ਜਿਹੜਾ ਇਹ ਖਾਤਾ ਖੋਲ੍ਹਿਆ ਸੀ, ਇਹ ਤੁਸੀਂ ਚਲਾ ਕਿਉਂ ਨਹੀਂ ਰਹੇ। ਫਿਰ ਖਾਤਾ ਬੰਦ ਕਰਨ ਤੋਂ ਬਾਅਦ ਪੈਸੇ ਕਢਵਾ ਸਕਦੇ ਹੋ। ਹੁਣ ਗੱਲ ਕਰਦੇ ਹਾਂ ਦੋਸਤੋ 19 ਲੱਖ ਰੁਪਏ ਦੀ, ਕਿਸ ਤਰ੍ਹਾਂ ਤੁਹਾਨੂੰ 19 ਲੱਖ ਰੁਪਏ ਮਿਲਣਗੇ। ਬਸ ਇੰਨਾ ਹੀ ਜਮ੍ਹਾਂ ਕਰਨਾ ਪਵੇਗਾ। ਕਿੰਨਾ ਕੁ ਜਮ੍ਹਾਂ ਕਰਨਾ ਪਵੇਗਾ ਉਹਦੀ ਗੱਲ ਕਰੀਏ ਤਾਂ ਮੇਨ ਗੱਲ ਹੁਣ ਆਈ ਹੈ। ਜੇਕਰ ਤੁਸੀਂ 19 ਲੱਖ ਰੁਪਏ ਪ੍ਰਾਪਤ ਕਰਨਾ ਚਾਹੁੰਦੇ ਹੋ ਤਾਂ ਤੁਹਾਨੂੰ ਸਿਰਫ 3500 ਰੁਪਏ ਪ੍ਰਤੀ ਮਹੀਨਾ, ਯਾਨੀ 3500 ਰੁਪਏ ਹਰ ਮਹੀਨੇ ਤੁਹਾਨੂੰ ਜਮ੍ਹਾਂ ਕਰਨੇ ਹੋਣਗੇ। ਜੇਕਰ ਤੁਸੀਂ suknya samriddhi yojna ਦੇ ਵਿੱਚ ਹਰ ਮਹੀਨੇ 3500 ਰੁਪਏ ਜਮ੍ਹਾਂ ਕਰਦੇ ਹੋ ਤਾਂ ਇਸ ਤਰ੍ਹਾਂ ਤੁਹਾਡੇ ਕੋਲ ਜਿਹੜਾ ਤੁਹਾਡਾ ਨਿਵੇਸ਼ ਹੋਏਗਾ ਉਹ ਹੋਏਗਾ ਜੀ 6,30,000 ਰੁਪਏ, ਠੀਕ ਹੈ। ਜਦ ਕਿ ਤੁਹਾਨੂੰ ਇਸ 'ਤੇ ਵਿਆਜ ਦੇ ਸਮੇਤ 13 ਲੱਖ ਵਿਆਜ ਜਿਹੜਾ ਤੁਹਾਡਾ 13,09,772 ਰੁਪਏ ਹੋਏਗਾ ਅਤੇ ਯਾਨੀ ਕਿ ਮੈਚੁਰਿਟੀ 'ਤੇ ਤੁਹਾਨੂੰ ਕੀ ਮਿਲੇਗਾ? 19,39,722 ਰੁਪਏ ਤੁਹਾਨੂੰ ਮਿਲਣਗੇ। ਪਰ ਜੇਕਰ ਤੁਸੀਂ ਸਿਰਫ 1000 ਰੁਪਏ ਹੀ ਜਮ੍ਹਾਂ ਕਰਦੇ ਹੋ ਤਾਂ 15 ਸਾਲ ਦੇ ਵਿੱਚ, ਠੀਕ ਹੈ ਜੀ, ਕੁੱਲ ਨਿਵੇਸ਼ 12,000 ਰੁਪਏ ਦੇ ਹਿਸਾਬ ਦੇ ਨਾਲ ਤੁਹਾਨੂੰ 1,80,000 ਰੁਪਏ ਤੁਹਾਡਾ ਜਾਏਗਾ, ਠੀਕ ਹੈ ਜੀ। ਤੁਹਾਨੂੰ ਮਿਲੇਗਾ ਕਿੰਨਾ ਉਹਦੀ ਗੱਲ ਕਰ ਲਈਏ ਤੇ ਦੋਸਤੋ ਤੁਹਾਨੂੰ ਕਿੰਨਾ ਮਿਲੇਗਾ? ਤੁਹਾਨੂੰ ਮਿਲੇਗਾ ਦੋਸਤੋ, ਪਰ ਇਸ ਵਿਆਜ 'ਤੇ ਕੁੱਲ ਤੁਹਾਨੂੰ 3,74,000 ਰੁਪਏ, ਠੀਕ ਹੈ ਜੀ, ਮਿਆਦ ਪੂਰੀ ਹੋਣ 'ਤੇ ਤੁਹਾਨੂੰ ਮਿਲਦਾ ਹੈ ਵਿਆਜ, ਠੀਕ ਹੈ ਜੀ, ਯਾਨੀ ਕਿ 5,54,000 ਰੁਪਏ ਹੋਵੇਗੀ ਇਸ ਦੀ ਮਿਆਦ, ਜਦਕਿ ਤੁਹਾਡੀ ਕੁੱਲ ਨਿਵੇਸ਼ 15 ਸਾਲਾਂ ਦੇ ਵਿੱਚ 1,80,000 ਰੁਪਏ ਗਈ ਹੈ ਅਤੇ ਵਿਆਜ ਤੁਹਾਨੂੰ 374 ਮਿਲ ਗਿਆ ਅਤੇ ਤੁਹਾਨੂੰ ਟੋਟਲ ਮਿਲ ਗਿਆ 5,54,000 ਰੁਪਏ। ਤਾਂ ਦੋਸਤੋ ਇਹ ਸਿਰਫ ਹੈ ਉਹਨਾਂ ਲਈ ਜਿਹੜੇ ਕਿ 1000 ਰੁਪਏ ਭਰ ਰਹੇ ਨੇ। ਜੇ ਤੁਸੀਂ 19,000 ਰੁਪਏ ਲੈਣਾ ਹੈ ਤਾਂ ਤੁਹਾਨੂੰ ਦੋਸਤੋ 3500 ਰੁਪਏ ਭਰਨਾ ਪਵੇਗਾ ਹਮੇ 15 ਸਾਲਾਂ ਦੇ ਲਈ, ਜਦੋਂ ਤੱਕ ਇਹ ਸਕੀਮ ਚੱਲਦੀ ਹੈ। ਤਾਂ ਦੋਸਤੋ ਜੇ ਤੁਹਾਨੂੰ ਵੀ ਇਹ ਵੀਡੀਓ ਪਸੰਦ ਆਈ ਹੈ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਣਾ, ਕਿਉਂਕਿ ਅਸੀਂ ਹਰੇਕ ਤਰ੍ਹਾਂ ਦੀਆਂ ਇਹੋ ਜਿਹੀਆਂ ਹੋਰ ਵੀਡੀਓ ਲੈਂਦੇ ਤਾਂ ਜੋ ਤੁਹਾਨੂੰ ਪਤਾ ਲੱਗ ਸਕੇ ਕਿ ਸਰਕਾਰ ਦੀਆਂ ਕਿਹੜੀਆਂ ਕਿਹੜੀਆਂ ਸਕੀਮਾਂ ਚੱਲ ਰਹੀਆਂ ਨੇ, ਤਾਂ ਜੋ ਤੁਹਾਨੂੰ ਵੀ ਕੋਈ ਦਿੱਕਤ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ। ਔਖੇ ਸਮੇਂ ਦੇ ਲਈ ਤੁਸੀਂ ਪੈਸਾ ਹੌਲੀ ਹੌਲੀ ਜਮ੍ਹਾਂ ਕਰ ਸਕਦੇ ਹੋ। ਪੋਸਟ ਆਫਿਸ ਦੀਆਂ ਕਈ ਤਰ੍ਹਾਂ ਦੀਆਂ ਸਕੀਮਾਂ ਨੇ, ਜਿਨ੍ਹਾਂ ਦੇ ਵਿੱਚ ਦੋਸਤੋ RD ਹੋ ਗਈ, FD ਹੋ ਗਈ, ਹਰੇਕ ਤਰ੍ਹਾਂ ਦੀ ਅਸੀਂ ਆਪਦੇ ਚੈਨਲ ਦੇ ਉੱਤੇ ਲੈ ਕੇ ਆਉਂਦੇ ਰਹਿੰਦੇ ਹਾਂ। ਤਾਂ ਦੋਸਤੋ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਮਿਲਦੇ ਹਾਂ ਨਵੀਂ ਵੀਡੀਓ ਦੇ ਵਿੱਚ। ਧੰਨਵਾਦ ਜੀ।